ਹਾਂਜੀ, ਜਿਵੇਂ ਕਿ ਆਰਡੀਨੈਂਸ ਜਿਹੜੇ ਬਿੱਲ ਤਿੰਨ ਪਾਸ ਕੀਤੇ ਸੈਂਟਰ ਸਰਕਾਰ ਨੇ, ਕਾਲੇ ਕਾਨੂੰਨ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈਗਾ ਕਿ ਅੱਜ ਜੋ ਪੰਜਾਬ ਭਰ ਦੇ ਵਿੱਚ ਅੱਠ ਤਰੀਕ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਉਹਦੇ ਬਾਰੇ ਕੀ ਕਹਿਣਾ ਹੈਗਾ ਜੀ?
ਮੈਂ ਰਵਿੰਦਰ ਸਿੰਘ ਕੰਗ, ਖਲਚੀਆਂ ਬਾਜ਼ਾਰ ਯੂਨੀਅਨ ਦਾ ਪ੍ਰਧਾਨ। ਅੱਜ ਤੁਸੀਂ ਦੇਖ ਰਹੇ ਹੋ ਕਿ ਕਿਸਾਨ ਯੂਨੀਅਨਾਂ ਨੇ ਜਿਹੜਾ ਬੰਦ ਦਾ ਐਲਾਨ ਕੀਤਾ ਹੈ, ਕਾਲੇ ਕਾਨੂੰਨ ਜਿਹੜੇ ਪਾਸ ਕੀਤੇ ਮੋਦੀ ਸਰਕਾਰ ਨੇ, ਇਹ ਲੋਕਤੰਤਰ ਤਾਂ ਰਿਹਾ ਹੀ ਨਾ, ਕਿਉਂਕਿ ਧੱਕੇ ਦੇ ਨਾਲ ਇਹ ਤਿੰਨੇ ਕਾਨੂੰਨ ਇਹਨਾਂ ਨੇ ਪਹਿਲਾਂ ਤੇ ਉਹ ਰਾਜ ਸਭਾ ਤੇ ਲੋਕ ਸਭਾ 'ਚ ਪਾਸ ਕੀਤੇ, ਤੇ ਜਦੋਂ ਲੋਕ ਲੋਕਾਂ ਨੂੰ ਇਹ ਕਿਸਾਨ ਯੂਨੀਅਨ ਕਿਸਾਨਾਂ ਨੂੰ ਇਹ ਪਤਾ ਲੱਗ ਗਿਆ ਵੀ ਇਹ ਜਿਹੜੇ ਕਾਨੂੰਨ ਪਾਸ ਕੀਤੇ ਨੇ ਇਹ ਸਾਡੇ ਖੇਤੀ ਦਾ ਜਿਹੜਾ ਵਾ ਉਹ ਸਾਰਾ ਖਾਤਮਾ ਕਰ ਦੇਣਗੇ, ਤੇ ਉਹ ਸਾਰੇ ਕਿਸਾਨਾਂ ਨੇ, ਪੰਜਾਬ ਦੇ ਕਿਸਾਨਾਂ ਨੇ ਨਹੀਂ, ਅੱਜ ਪੂਰੇ ਭਾਰਤ ਦੇ ਕਿਸਾਨ ਇਕੱਠੇ ਹੋ ਕੇ ਅੱਜ ਦਿੱਲੀ ਮੋਰਚਾ ਲਾ ਕੇ ਬੈਠੇ ਨੇ। ਤੇ ਅੱਜ ਵੀ ਬੰਦ ਦਾ ਜਿਹੜਾ ਆਹਵਾਨ ਕੀਤਾ ਇਸੇ ਕਰਕੇ ਕੀਤਾ ਵੀ ਜਿਹੜੇ ਕਾਲੇ ਕਾਨੂੰਨ ਹੈ ਇਹ ਸਾਨੂੰ ਸਵੀਕਾਰ ਨਹੀਂ ਹੈਗੇ, ਇਹਨਾਂ ਨੂੰ ਪੱਕਾ ਬੰਦ ਕੀਤਾ ਜਾਵੇ ਤੇ ਸਾਨੂੰ ਜਿਹੜੀ ਆ ਸਾਡੀ ਕਿਸਾਨੀ ਜਿਹੜੀ ਮੰਡੀਕਰਨ ਨੂੰ ਖਤਮ ਨਾ ਕੀਤਾ ਜਾਵੇ।
ਜਿਵੇਂ ਕਿ ਦੁਕਾਨਦਾਰਾਂ ਵੱਲੋਂ ਕਿ ਭਰਵਾਂ ਹੰਗਾਰਾ ਦਿੱਤਾ ਗਿਆ ਕਿ ਜਿਵੇਂ ਕਿ ਲੋਕਡਾਊਨ ਦੇ ਦੌਰਾਨ ਦੁਕਾਨਾਂ ਵੀ ਨਹੀਂ ਬੰਦ ਹੋਈਆਂ ਸੀ, ਫਿਰ ਵੀ ਖੁੱਲਦੀਆਂ ਸੀ, ਪਰ ਐਤਕੀ ਜੇ ਤੁਹਾਨੂੰ ਅੱਠ ਤਰੀਕ ਵਾਲੇ ਦਿਨ ਦਾ ਕਿੱਦਾਂ ਦਾ ਲੱਗ ਰਿਹਾ ਜੀ?
ਵੇਖੋ ਜੀ, ਭਰਵਾਂ ਪੂਰਾ ਹੰਗਾਰਾ ਵਾ। ਤੁਸੀਂ ਕਿਸੇ ਵੀ ਬਾਜ਼ਾਰ 'ਚ ਵੇਖੋ, ਅੱਜ ਅਸੀਂ ਖਲਚੀਆਂ ਤੋਂ ਪਹਿਲਾਂ ਮੋਦੀ ਸਰਕਾਰ ਦਾ ਉੱਥੇ ਪੁਤਲਾ ਫੂਕ ਕੇ ਆਏ, ਇੱਕ ਵੀ ਦੁਕਾਨ ਖੁੱਲ੍ਹੀ ਹੋਈ ਨਹੀਂ ਸੀ। ਤੇ ਅੱਜ ਤੁਸੀਂ ਦੇਖੋ ਰਈਆ ਦੇ ਵਿੱਚ, ਪੂਰੇ ਭਾਰਤ ਵਰਸ਼ ਦੇ ਵਿੱਚ ਵੇਖੋ ਸਾਰੀਆਂ ਦੁਕਾਨਾਂ ਬੰਦ ਨੇ। ਉਹਦਾ ਰੀਜ਼ਨ ਕਾਰਨ ਇਹੋ ਹੀ ਆ ਕਿ ਲੋਕਾਂ ਨੂੰ ਪਤਾ ਜੇ ਕਿਸਾਨੀ ਖਤਮ ਹੋ ਗਈ ਤਾਂ ਦੁਕਾਨਦਾਰੀ ਕਿੱਥੋਂ ਚੱਲਣੀ ਆ। ਜਦੋਂ ਦੋ ਇਹ ਦੋ ਹਜ਼ਾਰ ਅੱਠ ਦੇ ਵਿੱਚ ਜਦੋਂ ਇਹਨਾਂ ਨੇ ਆ ਨੋਟਬੰਦੀ ਕੀਤੀ, ਤੁਸੀਂ ਉਦੋਂ ਦੇਖੋ ਕਿੰਨਾ ਲੱਕ ਟੁੱਟਾ, ਸਾਰਾ ਅਰਥ ਵਿਵਸਥਾ ਟੁੱਟ ਗਈ, ਦੁਕਾਨਦਾਰਾਂ ਦਾ ਲੱਕ ਟੁੱਟ ਗਿਆ। ਤੇ ਉਹਨਾਂ ਨੇ ਦੇਖਿਆ ਵੀ ਕਿਸਾਨੀ ਨਹੀਂ ਉੱਠੀ ਉਦੋਂ, ਤੇ ਉਸ ਸਾਲ ਦੇ ਵਿੱਚ ਬਹੁਤ ਕਾਰੋਬਾਰ ਜਿਹੜੇ ਉਹ ਠੱਪ ਹੋਏ ਤੇ ਉੱਠ ਨਹੀਂ ਸਕੇ। ਅੱਜ ਉਹੀ ਕਾਰਨ ਆ, ਲੋਕਾਂ ਨੂੰ ਪਤਾ ਲੱਗ ਗਿਆ ਜੇ ਕਿਸਾਨੀ ਖਤਮ ਹੋ ਗਈ ਤੇ ਇਹ ਦੁਕਾਨਾਂ, ਇਹ ਕਾਰੋਬਾਰ, ਇਹ ਕੁਛ ਵੀ ਨਹੀਂ ਚੱਲਣਾ। ਇਸ ਕਰਕੇ ਕਿਸਾਨਾਂ ਦੇ ਨਾਲ ਇੱਕ ਹਰ ਕੋਈ ਨਾਲ ਚੱਲ ਰਿਹਾ।
ਜਿਵੇਂ ਕਿ ਨਹੀਂ ਉਹ ਬਿੱਲ ਕੈਂਸਲ ਕਰਦੇ, ਫਿਰ ਉਹਦਾ ਕੀ ਅਗਲਾ ਕੀ ਪੜਾਅ ਹੋਊਗਾ ਤੁਹਾਡਾ?
ਪੜਾਅ ਦੇਖੋ, ਇਹ ਜਦ ਤੱਕ ਇਹ ਕਾਨੂੰਨ ਪਾਸ ਨਹੀਂ, ਕੈਂਸਲ ਨਹੀਂ ਕਰਦੇ, ਸਾਡੇ ਕਿਸਾਨ ਜਥੇਬੰਦੀਆਂ ਦਾ ਜੋ ਵੀ ਆਰਡਰ ਆ ਅਸੀਂ ਇਹਨਾਂ ਦਾ ਸਮਰਥਨ ਦੇ ਰਹੇ ਹਾਂ। ਜੋ ਵੀ ਕਰਨਗੇ ਅੱਗੇ ਉਹ ਧਰਨਾ ਲਾ ਕੇ ਬੈਠੇ ਨੇ, ਜਦ ਤੱਕ ਰੱਦ ਨਹੀਂ ਹੁੰਦੇ ਉਹ ਉੱਠਣ ਲਈ ਤਿਆਰ ਨਹੀਂ ਆ, ਤੇ ਤਦ ਤੱਕ ਅਸੀਂ ਉਹਨਾਂ ਦੇ ਨਾਲ ਆ, ਪੂਰਾ ਸਾਥ ਦੇਵਾਂਗੇ ਕਿਸਾਨ ਯੂਨੀਅਨ ਦੇ ਨਾਲ ਪੂਰਾ।
ਪ੍ਰਧਾਨ ਜੀ, ਜਿਵੇਂ ਕਿ ਲੋਕਡਾਊਨ ਦੇ ਦੌਰਾਨ ਮਹਾਮਾਰੀ ਦੇ ਕਾਰਨ ਕਾਫੀ ਮਾਰਕੀਟ ਐਵੇਂ ਦੀ ਜਿਹੜਾ ਕਿ ਭਰਵਾਂ ਹੁੰਗਾਰਾ ਨਹੀਂ ਮਿਲਿਆ ਸੀ, ਪੰਜਾਬ ਪੁਲਿਸ ਨੇ ਬੜੇ ਧੱਕੇ ਦੇ ਨਾਲ ਦੁਕਾਨਾਂ ਬੰਦ ਕਰਵਾਈਆਂ ਗਈਆਂ। ਜਿਵੇਂ ਕਿ ਕਿਸਾਨ ਮੋਰਚਾ ਦਿੱਲੀ ਵਿਖੇ ਲੱਗਾ ਹੋਇਆ ਹੈ, ਸਾਰੇ ਪੰਜਾਬ 'ਚ ਵੀ ਲੱਗਾ ਹੋਇਆ। ਅੱਜ ਤੁਹਾਨੂੰ ਜਿਵੇਂ ਕਿ ਦੁਕਾਨਾਂ ਆਣ ਕੇ ਤੁਸੀਂ ਦੇਖੀਆਂ, ਬਾਜ਼ਾਰ, ਮਾਰਕੀਟਾਂ, ਪਿੰਡਾਂ ਦੇ ਕਸਬੇ ਸਾਰੇ ਬੰਦ ਨੇ, ਉਹਦੇ ਬਾਰੇ ਕੀ ਕਹਿਣਾ ਜੀ?
ਮੈਂ ਪ੍ਰਕਾਸ਼ ਸਿੰਘ ਥੋਥੀਆਂ, ਕਿਰਤੀ ਕਿਸਾਨ ਯੂਨੀਅਨ ਦਾ ਅੰਮ੍ਰਿਤਸਰ ਜ਼ਿਲ੍ਹੇ ਦਾ ਪ੍ਰੈਸ ਸੈਕਟਰੀ। ਇੱਥੇ ਜਿਹੜੀ ਆ ਸਮੁੱਚੀ ਮਾਰਕੀਟ ਆ, ਜਿਹੜੇ ਇਹਦੇ ਨਾਲ ਆਪਣੇ ਲੱਗਦੇ ਰਈਏ ਦੀ ਮਾਰਕੀਟ ਆ, ਖਲਚੀਆਂ ਦੀ ਮਾਰਕੀਟ ਆ, ਟਾਂਗਰੇ ਦੀ ਮਾਰਕੀਟ ਆ, ਬਿਆਸ, ਬਾਬਾ ਬਕਾਲਾ ਜਾਂ ਕੋਈ ਵੀ ਹੋਰ ਜਿੰਨੇ ਵੀ ਪਿੰਡਾਂ ਦੀਆਂ ਛੋਟੀਆਂ-ਮੋਟੀਆਂ ਮਾਰਕੀਟਾਂ, ਸਮੁੱਚੀ ਮਾਰਕੀਟ ਜਿਹੜੀ ਆ ਉਹ ਆਪਣੇ ਆਪ ਤੌਰ ਤੇ ਹੀ ਲੋਕਾਂ ਨੇ ਸਿਰਫ ਸਾਡੇ ਇੱਕ ਸੱਦੇ ਦੇ ਕਾਲ ਦੇ ਉੱਤੇ ਹੀ ਆਪਣੇ ਆਪ ਤੌਰ ਤੇ ਬੰਦ ਕਰਕੇ ਅੱਜ ਦੇ ਇਸ ਇਕੱਠ ਦੇ ਵਿੱਚ ਸ਼ਾਮਲ ਹੋਏ ਆ ਔਰ ਲਗਭਗ ਮੋਦੀ ਸਰਕਾਰ ਨੂੰ ਪੂਰੀ ਵੰਗਾਰ ਦਿੱਤੀ ਲੋਕਾਂ ਨੇ। ਹੁਣ ਇਹ ਘੋਲ ਜਿਹੜਾ ਇਕੱਲੇ ਕਿਸਾਨਾਂ ਦਾ ਘੋਲ ਨਹੀਂ ਰਹਿ ਗਿਆ, ਇਹ ਸਮੁੱਚੇ ਲੋਕਾਂ ਦਾ ਘੋਲ ਬਣ ਗਿਆ ਤੇ ਜਦ ਤੱਕ ਇਹ ਘੋਲ ਜਿੱਤਿਆ ਨਹੀਂ ਜਾਂਦਾ ਤਦ ਤੱਕ ਇਹ ਮੋਰਚਾ ਵਾਪਸ ਨਹੀਂ ਹੋਣਾ, ਇਹ ਵੱਖ-ਵੱਖ ਪੜਾਵਾਂ ਚੋਂ ਲੰਘਦਾ ਰਹੂਗਾ ਜੀ।
ਜਿਵੇਂ ਕਿ ਕੱਲ ਨੌਂ ਤਰੀਕ ਨੂੰ ਇੱਕ ਮੀਟਿੰਗ ਲਿਖੀ ਗਈ, ਉਹਦੇ ਵਿੱਚ ਤੁਹਾਨੂੰ ਕੋਈ ਭਰਵਾਂ ਹੁੰਗਾਰਾ ਮਿਲ ਸਕਦਾ ਜੀ?
ਸਾਨੂੰ ਮੀਟਿੰਗਾਂ ਤੋਂ ਕੋਈ ਬਹੁਤੀ ਆਸ ਨਹੀਂ। ਜਿਸ ਤਰ੍ਹਾਂ ਦੀਆਂ ਪਿਛਲੀਆਂ ਮੀਟਿੰਗਾਂ ਦੇ ਵਿੱਚ ਜੋ ਸਰਕਾਰ ਨੇ ਸਾਡੇ ਨਾਲ ਕੀਤਾ, ਸਾਨੂੰ ਮੀਟਿੰਗਾਂ ਤੋਂ ਬਹੁਤੀ ਆਸ ਨਹੀਂ। ਸਾਨੂੰ ਆਸ ਆ ਲੋਕਾਂ ਦੇ ਏਕੇ ਤੇ, ਸਾਨੂੰ ਆਸ ਆ ਵੀ ਅਸੀਂ ਇਸ ਲੋਕਾਂ ਦੇ ਵੱਡੇ ਏਕੇ ਦੇ ਨਾਲ ਅਸੀਂ ਉਹ ਜਿਹੜੇ ਕਾਨੂੰਨ ਸਰਕਾਰ ਨੇ ਬਣਾਤੇ ਆ ਉਹਨਾਂ ਨੂੰ ਵਾਪਸ ਕਰਾਉਣ 'ਚ ਕਾਮਯਾਬ ਹੋਵਾਂਗੇ।
ਅੱਜ ਜੋ ਪੰਜਾਬ ਬੰਦ ਦਾ ਜੋ ਸੱਦਾ ਦਿੱਤਾ ਗਿਆ, ਸਾਰੇ ਭਾਰਤ ਦੇ ਵਿੱਚ ਅੱਜ ਕਿਸਾਨ ਯੂਨੀਅਨ ਜਿਹੜੀਆਂ ਏਕਤਾ, ਟੀਚਰ ਸਾਹਿਬਾਨ ਸਾਰਿਆਂ ਵੱਲੋਂ ਜਿਹੜਾ ਧਰਨਾ ਦਿੱਤਾ ਜਾ ਰਿਹਾ, ਸਰ ਅੱਜ ਕਿਹੜੇ ਸਬੰਧ 'ਚ ਦਿੱਤਾ ਜਾ ਰਿਹਾ ਜੀ?
ਇਹ ਕੇਂਦਰ ਦੀ ਮੋਦੀ ਸਰਕਾਰ ਨੇ ਜਿਹੜੇ ਸਤੰਬਰ ਦੋ ਹਜ਼ਾਰ ਵੀਹ ਦੇ ਵਿੱਚ ਤਿੰਨ ਕਾਲੇ ਕਾਨੂੰਨ ਜਿਹੜੇ ਆ ਸੰਸਦ ਦੇ ਅੰਦਰ ਬਹੁਤ ਧੱਕੇ ਦੇ ਨਾਲ ਪਾਸ ਕੀਤੇ ਆ, ਉਹਨਾਂ ਦੇ ਵਿਰੋਧ ਵਿੱਚ ਪੰਜਾਬ ਦੇ ਕਿਸਾਨ ਤੇ ਦੇਸ਼ ਦੇ ਕਿਸਾਨ ਪਿਛਲੇ ਛੇ ਮਹੀਨੇ ਤੋਂ ਲੜ ਰਹੇ ਆ ਤੇ ਪਿਛਲੇ ਢਾਈ ਮਹੀਨੇ ਤੋਂ ਲਗਾਤਾਰ ਪੱਕੇ ਮੋਰਚਿਆਂ 'ਚ ਬੈਠੇ ਹੋਏ ਆ। ਉਹਨਾਂ ਕਿਸਾਨਾਂ ਵੱਲੋਂ ਛੱਬੀ ਸਤਾਈ ਨਵੰਬਰ ਤੋਂ ਦਿੱਲੀ ਵਿਖੇ ਜਿਹੜੀ ਰੈਲੀ ਕਰਨੀ ਸੀ, ਉਹਦੇ ਤੇ ਹਰਿਆਣਾ ਦੀ ਭਾਜਪਾ ਖੱਟੜ ਸਰਕਾਰ ਵੱਲੋਂ ਤੇ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਇੱਕ ਸਾਜ਼ਿਸ਼ ਦੇ ਤਹਿਤ ਬਹੁਤ ਵੱਡਾ ਹਮਲਾ ਕੀਤਾ ਗਿਆ। ਲੋਕਤੰਤਰ ਦੀਆਂ ਧੱਜੀਆਂ ਉਡਾਉਂਦਿਆਂ ਹੋਇਆਂ ਕਿਸਾਨਾਂ ਨੂੰ ਉੱਥੇ ਜਾਣ ਤੋਂ ਰੋਕਿਆ ਗਿਆ। ਕਿਸਾਨ ਸਾਰੀਆਂ ਰੋਕਾਂ ਤੋੜਦੇ ਹੋਏ ਦਿੱਲੀ ਦੇ ਚਾਰ ਚੁਫੇਰੇ ਜਿੰਨੇ ਵੱਖ-ਵੱਖ ਬਾਰਡਰ ਨੇ, ਜਿਹੜਾ ਆਪਣੇ ਵਾਲਾ ਇਧਰੋਂ ਬਾਰਡਰ ਜਾਂਦਾ ਏ ਅੰਮ੍ਰਿਤਸਰ ਅੰਬਾਲਾ ਰੋਡ ਤੋਂ ਸਿੰਘੂ ਬਾਰਡਰ, ਉਹਦੇ ਤੇ ਲੱਖਾਂ ਦੀ ਗਿਣਤੀ ਵਿੱਚ ਕਿਸਾਨ, ਹਜ਼ਾਰਾਂ ਦੀ ਗਿਣਤੀ ਵਿੱਚ ਟਰੈਕਟਰ, ਟਰਾਲੀਆਂ, ਵੱਡੇ ਟਰੱਕ, ਬੱਸਾਂ, ਉਹਨਾਂ ਦੇ ਵਿੱਚ ਕਿਸਾਨ ਜਿਹੜੇ ਉੱਥੇ ਆਪਣਾ ਸਮਾਜਵਾਦੀ ਪਿੜ ਬਣਾ ਕੇ ਬੈਠੇ ਆ। ਦੇਸ਼ ਦੇ ਹਰੇਕ ਤਬਕੇ ਵੱਲੋਂ ਇਹਨਾਂ ਕਿਸਾਨਾਂ ਦਾ ਸਮਰਥਨ ਕੀਤਾ ਜਾ ਰਿਹਾ, ਪਰ ਕੇਂਦਰ ਦੀ ਮੋਦੀ ਸਰਕਾਰ ਜਿਹੜੀ ਹੁਣ ਤੱਕ ਕਿਸਾਨਾਂ ਦੇ ਨਾਲ ਪੰਜ ਮੀਟਿੰਗਾਂ ਕਰ ਚੁੱਕੀ ਹੈ, ਉਹ ਆਪਣੀ ਇਸ ਅੜੀ ਤੇ ਅੜੀ ਹੋਈ ਹੈ ਵੀ ਉਹ ਕਾਨੂੰਨ ਵਾਪਸ ਲੈਣ ਨੂੰ ਤਿਆਰ ਨਹੀਂ ਹੈ। ਇਸ ਕਰਕੇ ਦੇਸ਼ ਦੇ ਅੰਦਰ ਕਿਸਾਨਾਂ ਦੇ ਵਿੱਚ ਤੇ ਕਿਸਾਨਾਂ ਦੇ ਨਾਲ ਨਾਲ ਜਿੰਨੇ ਵੀ ਹੋਰ ਤਬਕੇ ਨੇ, ਉਹਦੇ ਵਿੱਚ ਮਜ਼ਦੂਰ, ਮੁਲਾਜ਼ਮ, ਟਰੱਕ ਯੂਨੀਅਨਾਂ, ਦੁਕਾਨਦਾਰ, ਵਪਾਰੀ, ਆੜ੍ਹਤੀਏ, ਵਿਦਿਆਰਥੀ, ਨੌਜਵਾਨ, ਔਰਤਾਂ, ਦੇਸ਼ ਦਾ ਹਰ ਕੋਨਾ ਤੇ ਹਰ ਵਰਗ ਜਿਹੜਾ ਹੈ ਉਹ ਦਿੱਲੀ ਵੱਲ ਨੂੰ ਤੁਰਿਆ ਹੋਇਆ ਹੈ। ਤੇ ਉਹਦੇ ਸਪੋਰਟ ਦੇ ਵਿੱਚ ਅੱਜ ਪੂਰੇ ਭਾਰਤ ਭਰ ਦੇ ਵਿੱਚ ਜਿਹੜਾ ਦਿੱਲੀ ਦਾ ਸੰਯੁਕਤ ਕਿਸਾਨ ਮੋਰਚਾ ਹੈ, ਜਿਹਦੇ ਵਿੱਚ ਪੰਜ ਸੌ ਤੋਂ ਵਧੇਰੇ ਕਿਸਾਨਾਂ ਦੀਆਂ ਜਥੇਬੰਦੀਆਂ ਨੇ ਤੇ ਪੰਜਾਬ ਦੇ ਅੰਦਰ ਇਕੱਤੀ ਜਥੇਬੰਦੀਆਂ ਦਾ ਕਿਸਾਨ ਕਿਸਾਨ ਸੰਗਠਨ ਹੈ, ਜਿਹੜੀ ਤਾਲਮੇਲ ਕਮੇਟੀ ਇਕੱਤੀ ਜਥੇਬੰਦੀਆਂ ਦੀ ਬਣੀ ਹੈ, ਇਹਨਾਂ ਵੱਲੋਂ ਸਾਂਝੇ ਤੌਰ ਤੇ ਭਾਰਤ ਬੰਦ ਦਾ ਸੱਦਾ ਹੈ। ਤੇ ਅੱਜ ਪੂਰੇ ਭਾਰਤ ਭਰ ਦੇ ਅੰਦਰ ਤਕਰੀਬਨ ਛੇ ਸੌ ਜ਼ਿਲ੍ਹਿਆਂ ਦੇ ਵਿੱਚ ਲੋਕਾਂ ਨੇ ਆਪ ਮੁਹਾਰੇ ਬੰਦ ਕੀਤਾ ਹੈ। ਸਾਰੀ ਟਰਾਂਸਪੋਰਟ ਬੰਦ ਹੈ, ਰੇਲਵੇ ਬੰਦ ਹੈ, ਦੁਕਾਨਾਂ ਬੰਦ ਨੇ, ਕਾਰੋਬਾਰ ਬੰਦ ਹੈ, ਸਰਕਾਰੀ ਤੇ ਪਬਲਿਕ ਸੈਕਟਰ ਦੇ ਪ੍ਰਾਈਵੇਟ ਅਦਾਰੇ ਬੰਦ ਨੇ। ਤੇ
ਹਾਂਜੀ ਕਾਮਰੇਡ ਜੀ, ਜਿਹੜਾ ਕਿ ਅੱਜ ਤੁਹਾਡੇ ਵੱਲੋਂ ਰਈਆ ਵਿਖੇ ਧਰਨਾ ਦਿੱਤਾ ਜਾ ਰਿਹਾ, ਕਿਹੜੇ ਸਬੰਧ 'ਚ ਦਿੱਤਾ ਜਾ ਰਿਹਾ ਜੀ?
ਇਹ ਜੀ ਜਿਹੜੇ ਕੇਂਦਰ ਨੇ ਤਿੰਨ ਕਾਨੂੰਨ ਬਣਾਏ ਆ, ਸਰਕਾਰ ਨੇ, ਮੋਦੀ ਦੀ ਸਰਕਾਰ ਨੇ ਕਿਸਾਨਾਂ ਦੇ ਖਿਲਾਫ, ਇਹ ਕਿਸਾਨਾਂ ਦੇ ਖਿਲਾਫ ਇਕੱਲਿਆਂ ਦੇ ਨਹੀਂ, ਇਹ ਸਾਰੇ ਦੇਸ਼ ਦੇ ਲੋਕਾਂ ਦੇ ਖਿਲਾਫ ਆ। ਉਸ ਕਰਕੇ ਧਰਨਾ ਕਿਸਾਨਾਂ ਦੀਆਂ ਜਥੇਬੰਦੀਆਂ ਵੱਲੋਂ ਸੱਦਾ ਸੀ ਭਾਰਤ ਬੰਦ ਦਾ। ਇਹ ਭਾਰਤ ਬੰਦ ਦੇ ਸੱਦੇ 'ਤੇ ਧਰਨਾ ਦਿੱਤਾ ਜਾ ਰਿਹਾ।
ਜਿਵੇਂ ਕਿ ਕਾਫੀ ਰਈਆ ਵਿਖੇ ਵੇਖਣ ਨੂੰ ਇਕੱਠ ਮਿਲਿਆ ਹੈਗਾ ਕਿ ਸਾਰੇ ਹੀ ਪਿੰਡਾਂ ਤੋਂ, ਕਸਬਿਆਂ ਤੋਂ ਲੋਕ ਪਹੁੰਚੇ ਹੋਏ ਨੇ।
ਇਹ ਜੀ ਕਿਸਾਨਾਂ ਇਕੱਲਿਆਂ ਦਾ ਨਹੀਂ, ਇਹ ਜਿਹੜਾ ਧਰਨਾ ਵਾ ਅੱਜ ਦਾ, ਇਹ ਸਮੁੱਚੇ ਲੋਕਾਂ ਦਾ ਬਣ ਗਿਆ ਵਾ। ਇਹ ਕਿਰਤੀ ਲੋਕ ਜਿਹੜੇ ਆ ਨਾ, ਸਾਰੇ ਲੋਕਾਂ ਦਾ ਧਰਨਾ ਇਹ ਬਣ ਗਿਆ ਵਾ, ਜਿਹੜੇ ਕਿਰਤ ਕਰਨ।
ਮਜ਼ਦੂਰ, ਦੁਕਾਨਦਾਰਾਂ ਦਾ ਵੀ ਇਹ ਸਾਰੇ।
ਬਿਲਕੁਲ ਜੀ, ਸਾਰੇ ਵਿੱਚੇ ਮਜ਼ਦੂਰ, ਵਿੱਚੇ ਦੁਕਾਨਦਾਰ। ਮੈਂ ਆਪ ਦਿਹਾਤੀ ਮਜ਼ਦੂਰ ਸਭਾ ਦਾ ਜ਼ਿਲ੍ਹੇ ਦਾ ਜਨਰਲ ਸਕੱਤਰ ਹਾਂ। ਕਾਫੀ ਲੋਕ ਵਾ ਜਿਹੜੇ ਮੈਂ ਬੋਲ ਕੇ ਵੀ ਹਟਿਆ, ਜਿਹੜੇ ਸਾਡਾ ਪ੍ਰਧਾਨ ਤੇ ਸੈਕਟਰੀ ਐ ਤਹਿਸੀਲ ਦਾ, ਉਹ ਦਿੱਲੀ ਪੰਜੀ ਤਰੀਕ ਤੋਂ ਮੋਰਚੇ 'ਚ ਬੈਠਾ। ਜਿਹੜਾ ਜ਼ਿਲ੍ਹੇ ਦਾ ਸਾਡਾ ਪ੍ਰਧਾਨ ਆ ਸਰਜੀਤ ਸਿੰਘ ਦਦਰਾਏ ਦਿਹਾਤੀ ਮਜ਼ਦੂਰ ਸਭਾ ਦਾ, ਉਹ ਵੀ ਪੰਜੀ ਤਰੀਕ ਤੋਂ ਉੱਥੇ ਮੋਰਚੇ 'ਚ ਬੈਠਾ। ਸਾਡੇ ਸਾਥੀ ਕਾਫੀ ਇਸ ਤਹਿਸੀਲ 'ਚੋਂ, ਜ਼ਿਲ੍ਹੇ 'ਚੋਂ, ਪੰਜਾਬ 'ਚੋਂ ਉੱਥੇ ਜਾ ਕੇ ਬੈਠੇ ਆ ਮੋਰਚੇ ਪੱਕਾ ਲਾ ਕੇ।
ਕੱਲ ਜਿਵੇਂ ਕਿ ਨੌਂ ਤਰੀਕ ਨੂੰ ਮੀਟਿੰਗ ਲਿਖੀ ਗਈ ਹੈ, ਉਹਦੇ ਵਿੱਚ ਤੁਹਾਨੂੰ ਕਿੰਨਾ ਕੁ ਉਹਦੇ ਚੋਂ ਕ੍ਰੈਡਿਟ ਮਿਲ ਸਕਦਾ ਹੈ ਜੀ?
ਉਹਦੇ ਵਿੱਚ ਵੇਖੋ ਜੀ, ਕੱਲ੍ਹ ਨੂੰ ਆਸ ਤੇ ਹੈ ਆ, ਆਸ ਭਈ ਜਿਹੜੀ ਗੱਲ ਮਨਾਉਣ ਲਈ ਬੈਠੇ ਆ ਉਹ ਗੱਲ ਮੰਨੀ ਜਾਊਗੀ। ਜੇ ਨਾ ਮੰਨੀ ਜਾਊਗੀ ਤੇ ਫਿਰ ਜੋ ਜਥੇਬੰਦੀਆਂ ਸੱਦਾ ਦੇਣਗੀਆਂ ਉਹਦੇ ਮੁਤਾਬਕ ਸੰਘਰਸ਼ ਲੜਾਂਗੇ।
ਪਹਿਲਾਂ ਵੀ ਸੰਘਰਸ਼ ਕਾਫੀ ਲੰਮੇ ਜੋਰਾਂ ਸ਼ੋਰਾਂ ਦੇ ਵਿੱਚ ਆਰੰਭਿਆ ਗਿਆ ਸੀ, ਪਰ ਇਦਾਂ ਦਾ ਪਹਿਲੀ ਵਾਰ ਸੰਘਰਸ਼ ਜਿਹੜਾ।
ਇਹ ਮੇਰੀ ਜ਼ਿੰਦਗੀ ਦਾ ਤੇ ਪਹਿਲਾ ਇਹ ਵੱਡਾ ਸੰਘਰਸ਼ ਆ ਮੇਰੀ ਆਪ ਦੀ ਜ਼ਿੰਦਗੀ ਦਾ। ਮੈਂ ਐਡਾ ਵੱਡਾ ਸੰਘਰਸ਼ ਦੇਸ਼ ਵਿਆਪੀ ਨਹੀਂ ਵੇਖਿਆ ਜਿੱਥੇ ਕਿ ਲੋਕ ਆਵਾਮ ਜਿਹੜਾ ਆਪ ਸੜਕਾਂ 'ਤੇ ਆ ਜਾਵੇ। ਅੱਜ ਵੇਖੋ ਨਾ, ਇੱਥੇ ਕੋਈ ਅਸੀਂ ਆਪ ਜਾ ਕੇ ਲੋਕਾਂ ਨੂੰ ਬੇਨਤੀਆਂ ਨਹੀਂ ਕੀਤੀਆਂ, ਅਖਬਾਰਾਂ ਰਾਹੀਂ ਤੇ ਉਸ ਤਰ੍ਹਾਂ ਹੀ ਆਪ ਮੁਹਾਰੇ ਲੋਕਾਂ ਨੇ ਬਾਜ਼ਾਰ ਬੰਦ ਕਰਤੇ ਆ, ਆਪ ਮੁਹਾਰੇ ਲੋਕ ਸੜਕਾਂ 'ਤੇ ਆ ਗਏ ਆ, ਪਾਰਟੀਆਂ ਨੂੰ ਛੱਡ ਕੇ ਸਿਰਫ ਤੇ ਸਿਰਫ ਇਹ ਕਿਸਾਨੀ ਤੇ ਕਿਸਾਨਾਂ ਨੂੰ ਬਚਾਉਣ ਵਾਸਤੇ ਲੋਕਾਂ ਨੇ ਬਹੁਤ ਵੱਡਾ ਉਦਮ ਆ ਲੋਕਾਂ ਦਾ ਤੇ ਬਹੁਤ ਵੱਡਾ ਸੰਘਰਸ਼ ਆ। ਇਹ ਸਾਡੀ ਜ਼ਿੰਦਗੀ ਦਾ ਪਹਿਲਾ ਸੰਘਰਸ਼ ਵੱਡਾ ਵਾ।
ਹਾਂਜੀ ਭੈਣ ਜੀ, ਜੋ ਅੱਜ ਇੱਥੇ ਅੱਠ ਤਰੀਕ ਨੂੰ ਬੰਦ ਦਾ ਸੱਦਾ ਦਿੱਤਾ ਸੀਗਾ, ਤੁਹਾਡੀ ਯੂਨੀਅਨ ਵੱਲੋਂ ਕੀ ਇਸ ਨੂੰ ਹੁੰਗਾਰਾ ਦਿੱਤਾ ਜਾ ਰਿਹਾ?
ਸਰ, ਅਸੀਂ ਮਿਡ ਡੇ ਮੀਲ ਯੂਨੀਅਨ ਵੱਲੋਂ ਆਏ ਆ। ਮੈਂ ਪੰਜਾਬ ਦੀ ਸੂਬਾਈ ਜਨਰਲ ਸਕੱਤਰ ਮਮਤਾ ਸ਼ਰਮਾ ਵਾਂ। ਜਦੋਂ ਤੋਂ ਸ- ਕਿਸਾਨ ਅੰਦੋਲਨ ਚੱਲ ਰਿਹਾ ਵਾ, ਪਿਛਲੇ ਤਿੰਨ ਚਾਰ ਮਹੀਨੇ ਤੋਂ ਅਸੀਂ ਲਗਾਤਾਰ ਇਹਨਾਂ ਦੇ ਨਾਲ ਆ ਤੇ ਜਿੰਨਾ ਚਿਰ ਇਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ, ਉਦੋਂ ਤੱਕ ਇਹਨਾਂ ਦੇ ਨਾਲ ਹੀ ਰਵਾਂਗੇ। ਅਸੀਂ ਹੁਣ ਬਾਰਾਂ ਤੇਰਾਂ ਤਰੀਕ ਨੂੰ ਦਿੱਲੀ ਵੀ ਜਾ ਰਹੇ ਆ। ਸਾਡੇ ਕਈ ਮੁਲਾਜ਼ਮ ਜਿਹੜੇ ਦਿੱਲੀ ਪਹੁੰਚ ਗਏ ਆ ਤੇ ਉਹ ਵਾਪਸ ਵੀ ਆ ਰਹੇ ਨੇ ਤੇ ਸਾਡੇ ਜਥੇਬੰਦੀ ਵੱਲੋਂ ਅਲੱਗ-ਅਲੱਗ ਸਾਨੂੰ ਟਾਈਮ ਦਿੱਤਾ ਜਾ ਰਿਹਾ ਦਿੱਲੀ ਦਾ, ਵੀ ਕਈ ਜਾ ਰਹੇ ਤੇ ਕਈ ਆ ਰਹੇ ਆ। ਸਾਡੀ ਜਥੇਬੰਦੀ ਵੱਲੋਂ, ਮਿਡ ਡੇ ਮੀਲ ਵੱਲੋਂ ਅਸੀਂ ਬਾਰਾਂ ਤੇਰਾਂ ਤਰੀਕ ਨੂੰ ਉੱਥੇ ਪਹੁੰਚ ਰਹੇ ਹਾਂ ਜੀ।
ਇਸ ਦਾ ਕੱਲ ਜਿਹੜੀ ਨੌਂ ਤਰੀਕ ਨੂੰ ਮੀਟਿੰਗ ਹੋ ਰਹੀ ਆ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਉਸ ਵਿੱਚ ਕੁਝ ਮੰਗਾਂ ਮੰਨੀਆਂ ਜਾਣਗੀਆਂ ਜਾਂ ਨਹੀਂ?
ਹਾਂਜੀ ਸਰ, ਵੇਖੋ, ਜਿੰਨਾ ਇਕੱਠ ਹੈਗਾ, ਮੰਗਾਂ ਤਾਂ ਜ਼ਰੂਰ ਮੰਨੀਆਂ ਜਾਣੀਆਂ ਚਾਹੀਦੀਆਂ ਵਾ ਤੇ ਜੇ ਨਾ ਵੀ ਮੰਨੀਆਂ ਤਾਂ ਅਸੀਂ ਉੱਥੇ ਹੀ ਬੈਠਾਂਗੇ ਤੇ ਆਪਣੀ ਮੰਗਾਂ ਮਨਵਾ ਕੇ ਹੀ ਵਾਪਸ ਆਵਾਂਗੇ ਜੀ।